ਬੀਬਾ ਮਜੀਠੇ ਵਾਲੀ, ਉਹ ਨਹੀਂ ਆਉਂਦੀ ਵਿਧਾਨ ਸਭਾ 'ਚ, ਉਹ ਪਹਾੜ ਮੰਗੀ ਜਾਂਦੀ ਹੈ ਮੈਥੋਂ। ਮੈਂ ਕਿੱਥੋਂ ਪਹਾੜ ਦੇਵਾਂ ਬਈ? ਮੈਨੂੰ ਪਹਾੜ ਦਿਓ ਕਹਿੰਦੀ, ਸਾਰੇ ਜਿਹੜੇ ਤੁਸੀਂ ਮੇਰੇ ਨਾਲ ਆਏ ਨੇ ਮੈਨੂੰ ਦਿਓ। ਆਪਣੇ ਕੋਈ ਬਿਜਲੀ ਦੀ ਚੋਰੀ 'ਚ ਬੰਦਾ 5 ਦਿਨ ਵਾਸਤੇ ਜੇਲ੍ਹ ਚਲੇ ਜਾਵੇ, ਆਪਣੇ ਪਰ ਘਰੇ ਰੋਟੀ ਨਹੀਂ ਪੱਕਦੀ, ਉਹ ਹੱਸਦੇ ਫਿਰਦੇ ਨੇ ਯਾਰ, ਫਰਕ ਹੀ ਨਹੀਂ ਪੈਂਦਾ ਇਹਨਾਂ ਨੂੰ। ਹੌਲੀ ਹੌਲੀ ਪੈਣ ਲੱਗੂਗਾ ਇਹਨਾਂ ਨੂੰ। ਇਹ ਸੀ ਨਾ ਸਾਰਾ ਕੁਝ ਸਾਡੀ ਮੁੱਠੀ 'ਚ ਹੈ, ਐ ਨਹੀਂ ਹੁੰਦਾ, ਕਾਨੂੰਨ ਵੀ ਹੁੰਦਾ ਕੋਈ। ਸੋ ਇਸ ਕਰਕੇ ਮਾਝੇ ਵਾਲਿਓ, ਉਹ ਜਿਹੜੇ ਮਾਝੇ ਦੇ ਜਰਨੈਲ ਕਹਾਉਂਦੇ ਸੀ ਨਾ, ਤੁਹਾਡੇ ਸਿਰ ਤੇ ਕਹਾਉਂਦੇ ਸੀ ਉਹ। ਤੁਸੀਂ ਬਣਾਏ ਸੀ ਜਰਨੈਲ ਉਹ। ਜਦੋਂ ਵੋਟਾਂ ਪਈਆਂ ਉਹ ਤਾਂ ਜਿੱਤੇ ਨਹੀਂ। ਅੰਮ੍ਰਿਤਸਰ ਦੀਆਂ ਸਾਰੀਆਂ ਸੀਟਾਂ, ਤਰਨਤਾਰਨ ਦੀ, ਖੇਮਕਰਨ ਦੀ, ਪੱਟੀ ਦੀ, ਜੰਡਿਆਲੇ ਦੀ, ਬਾਬਾ ਬਕਾਲਾ, ਬਟਾਲਾ, ਅਜਨਾਲਾ, ਸਾਰੀਆਂ ਸੀਟਾਂ ਆਪਣੇ ਕੋਲੇ ਨੇ। ਤੇ ਜਰਨੈਲ ਕਿਹੜੇ ਕਾਹਦੇ ਕਦੋਂ ਬਣ ਗਏ? ਉਹ ਮਾਝੇ ਦੇ ਜਰਨੈਲ ਨਹੀਂ, ਮਾਝੇ ਦੀ ਮੈਲ ਸੀ ਉਹ ਲਾਹਤੀ। ਜਦੋਂ ਗੰਨਾ ਪੀੜਦੇ ਆ, ਅੱਜ ਕੱਲ੍ਹ ਗੰਨੇ ਦਾ ਮੌਸਮ ਹੈ ਨਾ, ਜਦੋਂ ਚਾਹਣੀ ਦੇ ਵਿੱਚ ਰਸ ਆ ਜਾਂਦਾ, ਥੋੜੇ ਚਿਰ ਬਾਅਦ ਮੈਲ ਵੀ ਆ ਜਾਂਦੀ ਹੈ। ਥੋੜ੍ਹਾ ਸੇਕ ਲੱਗਣ ਤੋਂ ਬਾਅਦ ਮੈਲ ਆਉਂਦੀ ਹੈ ਉੱਤੇ, ਫਿਰ ਉਹ ਜਿਹੜਾ ਪਕਾਵਾ ਹੁੰਦਾ ਉਹ ਮੈਲ ਲਾਹ ਕੇ ਪਰਾਂ ਧਰ ਦਿੰਦਾ, ਗੁੜ ਨਿਕਲਿਆ ਹੁੰਦਾ, ਸ਼ੱਕਰ ਨਿਕਲ ਆਉਂਦੀ ਹੈ। ਹਾਂ, ਥੋੜਾ ਜਿਹਾ ਸੇਕ ਲੱਗਿਆ ਤਾਂ ਮੈਲ ਦਾ ਪਤਾ ਲੱਗਿਆ, ਨਹੀਂ ਤਾਂ ਜਰਨੈਲ ਸੀ। ਸਭ ਫੋਕੇ ਨੇ ਇਹ। ਇਹ ਅੱਜ ਤੋਂ ਨਹੀਂ, ਇਹਨਾਂ ਦੇ ਖੂਨ ਚ ਗਦਾਰੀ ਅੰਗਰੇਜ਼ਾਂ ਵੇਲੇ ਤੋਂ ਹੈ। ਜਨਰਲ ਡਾਇਰ ਨੂੰ ਡਿਨਰ ਕਰਾਇਆ ਸੀ 13 ਅਪ੍ਰੈਲ 1919 ਨੂੰ, ਜਿੱਦੇ ਉਹਨੇ ਕਾਰਨਾਮਾ ਕੀਤਾ ਇਹ ਜਲਿਆਂ ਵਾਲੇ ਬਾਗ ਵਾਲਾ। ਆਥਣੇ ਸ਼ਾਮ ਨੂੰ ਜਾ ਕੇ ਰੋਟੀ ਉਹਨਾਂ ਦੇ ਘਰੇ ਖਾਧੀ ਸੀ। ਬਾਅਦ ਦੇ ਵਿੱਚ ਜਨਰਲ ਡਾਇਰ ਨੂੰ ਦਰਬਾਰ ਸਾਹਿਬ 'ਚ ਸਰੋਪਾ ਦਵਾਇਆ ਸੀ। ਸਰੋਪਾ ਕਿਹਨੇ ਦਿੱਤਾ ਸੀ? ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜਨਰਲ ਡਾਇਰ ਨੂੰ। ਮਾਫ ਕਰਤਾ ਸੀ, ਕਹਿੰਦੇ ਤੇਰੇ ਡਿਊਟੀ ਸੀ ਤੇ ਤੈਂ ਜਾਣ ਕੇ ਨਹੀਂ ਕੀਤਾ। ਤੇ ਸਰੋਪਾ ਦੇਣ ਵਾਲਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੌਣ ਸੀ? ਜਥੇਦਾਰ ਅਰੂੜ ਸਿੰਘ। ਤੇ ਜਥੇਦਾਰ ਅਰੂੜ ਸਿੰਘ ਕੌਣ ਹੈ? ਸਿਮਰਨਜੀਤ ਸਿੰਘ ਮਾਨ ਦਾ ਸਕਾ ਨਾਨਾ। ਮੇਰੇ ਕੋਲ ਚਿੱਠੇ ਪਏ ਨੇ ਇਹਨਾਂ ਦੇ, ਇਹ ਬੋਲਣਗੇ। ਇਹ ਪਹਿਲੇ ਦਿਨੋਂ ਗਦਾਰ ਰਹੇ ਆ। ਇਹ ਪਹਿਲੇ ਦਿਨੋਂ ਪਹਿਲਾਂ ਦੂਜੀਆਂ ਗੋਲੀਆਂ ਚਲਾਉਣ ਵਾਲਿਆਂ ਦੇ ਨਾਲ ਸੀ, ਬਾਅਦ ਚਿੱਟੇ ਦੀਆਂ ਗੋਲੀਆਂ ਵਾਲਿਆਂ ਦੇ ਨਾਲ ਹੋ ਗਏ। ਸੋ ਇਸ ਕਰਕੇ ਐਸੇ ਜਨਮ 'ਚ ਹੀ ਬਚਾਅ ਹੋ ਗਿਆ ਇਹ। ਬਸ ਪ੍ਰਮਾਤਮਾ ਦਾ ਧੰਨਵਾਦ ਕਰਿਆ ਕਰੋ। ਮੈਂ ਤਾਂ ਅੱਜ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਮੱਥਾ ਟੇਕ ਕੇ ਆਇਆ ਵੀ ਪ੍ਰਮਾਤਮਾ ਸੁਮੱਤ ਬਖਸ਼ੀਂ, ਬਲ ਬਖਸ਼ੀਂ, ਜੇ ਕਿਤੇ ਥੋੜਾ ਬਹੁਤ ਕਿਤੇ ਗਲਤ ਗੁਲਤ ਚੱਲਣ ਲੱਗੇ ਆਪ ਰੋਕ ਲਈਂ, ਹੱਥ ਦੇ ਕੇ ਰੋਕ ਲਈਂ। ਇਹਨਾਂ ਤੋਂ ਖਹਿੜਾ ਛਡਾਈਏ। ਹਜੇ ਵੀ ਫਿਰਦੇ ਕਾਗਜ਼ ਭਰਦੇ, ਮੈਂ ਸਮਝ ਨਹੀਂ ਆਉਂਦੀ ਯਾਰ, ਕਾਗਜ਼ ਕਿਵੇਂ ਭਰਦੇ ਨੇ, ਕਿਹੜੇ ਹੱਥਾਂ ਨਾਲ ਭਰ ਦਿੰਦੇ ਨੇ? ਇਹਨਾਂ ਦੇ ਹੱਥ ਕਿਉਂ ਨਹੀਂ ਕੰਬਦੇ? ਐਂ ਲਿਖਣ ਵੇਲੇ ਹੱਥ ਕਿਉਂ ਨਹੀਂ ਕੰਬਦੇ ਇਹਨਾਂ ਦੇ?
ਉਹ ਬਾਜਵਾ ਫਿਰਦਾ, ਮੈਂ ਕੱਲੇ ਕੱਲੇ ਦਾ ਅੱਜ ਬਾਈ ਨੇਮ ਸਾਹਿਬ ਕਰੂੰ। ਬਾਜਵਾ ਫਿਰਦਾ। ਆਪਣੇ ਤਾਂ ਹੁਣ ਦੀਵਾਲੀ ਵੇਲੇ ਆਟੇ ਦੇ ਬਿਸਕੁਟ ਬਣਾਏ ਨਾ ਬੇਬੇ ਨੇ, ਪੀਪਾ ਜਿਹਾ ਭਰ ਕੇ ਲਿਆਉਂਦੇ ਹੁੰਦੇ ਆ, ਉਹ ਆਟੇ ਵਾਲੇ ਨਹੀਂ ਹੈਗੇ, ਸੋਨੇ ਦੇ ਬਿਸਕੁਟਾਂ ਤੋਂ ਕੰਮ ਸ਼ੁਰੂ ਕੀਤਾ ਸੀ ਪਹਿਲਾਂ, ਰਾਵੀ ਦੇ ਪਰਲੇ ਪਾਸਿਓਂ ਸੋਨੇ ਦੇ ਬਿਸਕੁਟ ਇੱਧਰ ਨੂੰ ਆਉਂਦੇ ਹੁੰਦੇ ਸੀ, ਉੱਥੋਂ ਕੰਮ ਸ਼ੁਰੂ ਕੀਤੇ ਹੋਏ ਨੇ। ਐਵੇਂ ਨਹੀਂ ਕਰੋੜ ਕਰੋੜ 2-2 ਕਰੋੜ ਦੀਆਂ ਗੱਡੀਆਂ ਆਉਂਦੀਆਂ। ਉਹ ਕਹੀ ਜਾਂਦਾ ਮੇਰੀ ਵਾਰੀ ਆ ਲੈਣ ਦੋ। ਉਹੀ ਬੰਦਾ ਜਿਹੜਾ ਪਹਿਲਾਂ ਭਾਸ਼ਣਾਂ ਦੇ ਵਿੱਚ ਕਹਿੰਦਾ ਰਿਹਾ ਕਿ ਇਹਨਾਂ ਦੇ ਗਲ 'ਚ ਰੱਸਾ ਪਾ ਕੇ ਤਰਨ ਤਾਰਨ ਵਾਲੇ CIA staff 'ਚ ਖਿੱਚ ਕੇ ਤੂੰ ਘੜੀਸ ਕੇ ਲੈ ਕੇ ਜਾਵਾਂਗੇ, ਤੇ ਜਦੋਂ ਅਸੀਂ ਫੜ ਲਿਆ ਉਹੀ ਬੰਦਾ ਬਾਅਦ 'ਚ ਕਹਿੰਦਾ ਤਾਂ ਲੋਕਤੰਤਰ ਦੀ ਹੱਤਿਆ, ਇਹਨੂੰ ਐ ਫੜਨਾ ਨਹੀਂ ਚਾਹੀਦਾ ਸੀ, ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਮੈਂ ਕਿਹਾ ਚਲੋ ਇਹੀ ਮਨੁੱਖ ਰਹਿ ਗਿਆ, ਅਸੀਂ ਤਾਂ ਡੰਗਰ ਹੀ ਆ ਫਿਰ। ਸੋ ਇਹ ਸੋਚ ਲਿਓ। ਇਹਨਾਂ ਨੇ ਹੁਣ ਛੱਡੇ ਹੋਏ ਨੇ, ਜੋ ਲੱਗਦੇ ਗਾਲਾਂ ਕੱਢਣ ਮੈਨੂੰ, ਜਿਉਂ ਲੱਗਦਾ ਪੰਜਾਬ ਦਾ ਆਹ ਕਰਤਾ, ਕੀ ਕਰਤਾ ਭਰਾਵਾ, ਨੁਕਸਾਨ ਕੀ ਕਰਤਾ ਪੰਜਾਬ ਦਾ? 55,000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਸ਼ਾਇਦ ਤੁਹਾਡੇ ਪਿੰਡਾਂ 'ਚ ਵੀ ਨੌਕਰੀਆਂ ਮਿਲੀਆਂ ਹੋਣਗੀਆਂ, ਕੋਈ ਪੈਸਾ ਲੱਗਿਆ ਹੋਵੇ ਦੱਸ ਦਿਓ ਹੱਥ ਖੜਾ ਕਰਕੇ, ਕੋਈ ਕਿਸੇ ਦੀ ਸਿਫਾਰਿਸ਼ ਚੱਲੀ ਹੋਵੇ ਤਾਂ ਦੱਸ ਦਿਓ ਹੱਥ ਖੜਾ ਕਰਕੇ। ਬਿਜਲੀ ਦਿਨੇ ਆਉਂਦੀ ਹੈ ਔਰ ਆਉਂਦੀ ਵੀ 10 ਘੰਟੇ 12 ਘੰਟੇ ਹੈ। ਘਰਾਂ ਵਾਲੀ ਬਿਜਲੀ ਫ੍ਰੀ ਹੈ, 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਕਿਸੇ ਦਾ 500 ਬਚ ਗਿਆ, ਕਿਸੇ ਦਾ 1000, ਕਿਸੇ ਦਾ 2000, ਕਿਸੇ ਦਾ 3500, ਕਿਸੇ ਦਾ 5000 ਬਚ ਗਿਆ। ਆਮ ਆਦਮੀ ਕਲੀਨਿਕ, ਸਾਰੀਆਂ ਦਵਾਈਆਂ ਮੁਫਤ ਮਿਲਦੀਆਂ ਨੇ, ਪਹਿਲਾਂ ਧੱਕੇ ਖਾਂਦੇ ਰਹਿੰਦੇ ਸੀ ਵੱਡੇ ਹਸਪਤਾਲਾਂ 'ਚ। ਹੋਰ ਦੇਖੋ, ਆ ਜਿਹੜੇ ਹੁਣ ਬੋਲੀ ਜਾਂਦੇ ਮੇਰੇ ਵਿਰੁੱਧ, ਉਹ ਕਿਹੜੇ ਆ? ਉਹ ਜਿਹੜੇ ਅੱਡ ਹੋਏ ਇਹਨਾਂ ਤੋਂ, ਉਹਨਾਂ ਦਾ ਨਾਂ ਨਹੀਂ ਰੱਖਿਆ ਉਹਨਾਂ ਨੇ ਹਜੇ ਨਾ। ਜਿਹੜੇ ਅੱਡ ਹੋਏ ਇਹਨਾਂ ਤੋਂ, akali dal ਤੋਂ, ਅਯਾਲੀ ਹੋਰੀ, ਉਹਦਾ ਨਾਂ ਨਹੀਂ ਹਜੇ ਰੱਖਿਆ ਇਹਨਾਂ ਨੇ, ਪਤਾ ਨਹੀਂ ਪੰਜ ਮੈਂਬਰੀ, ਪਤਾ ਨਹੀਂ ਕੀ ਕਹਿੰਦੇ ਨੇ, ਪਤਾ ਨਹੀਂ ਮੁੜ ਸੁਰਜੀਤ, ਪਤਾ ਨਹੀਂ ਕਿਹੜਾ, ਹਨਾ। ਦੱਸੋ, ਜਿਹੜਾ ਸੁੱਕੇ ਹੋਏ ਦਰਖਤ ਤੋਂ ਟਾਹਣੀ ਲੈ ਕੇ ਤੁਸੀਂ ਕਿੱਥੋਂ ਸੁਰਜੀਤ ਕਰ ਲਓਗੇ? akali dal ਨਾਲੋਂ ਟਾਹਣੀ ਲੈ ਕੇ ਕਹਿੰਦੇ ਇੱਥੇ ਇੱਥੇ ਹਜੇ ਤੇ ਹਰੇ ਪੱਤੇ ਆਉਣਗੇ। ਲੈ ਦੱਸ, ਕਿੱਕਰਾਂ ਬੀਜ ਕੇ ਦਾਖਾਂ ਦੀ ਉਮੀਦ ਕਰਦੇ ਆ। ਉਹਨਾਂ ਦੇ ਪ੍ਰਧਾਨ ਜੀ ਬੋਲੀ ਜਾਂਦੇ, ਜਥੇਦਾਰ ਸਾਹਿਬ ਰਹੇ ਆ ਸਾਡੇ ਉਹ, ਹੁਣ ਉਹ ਰਾਜਨੀਤੀ ਚ ਆ ਗਏ। ਉਹ ਬੋਲੀ ਜਾਂਦੇ ਸੀ ਪਰਸੋਂ ਚੌਥੇ, ਕਹਿੰਦੇ ਕੋਈ ਕੰਮ ਨਹੀਂ ਕੀਤਾ। ਜਥੇਦਾਰ ਸਾਹਿਬ ਨੂੰ ਮੈਂ ਯਾਦ ਕਰਾਉਣਾ ਚਾਹੁੰਦਾ, ਜਦੋਂ ਤਲਵੰਡੀ ਸਾਬੋ ਸੀਗੇ ਤੁਸੀਂ, ਜਥੇਦਾਰ। ਤਾਂ ਇਹਨਾਂ ਨੇ ਮੈਨੂੰ ਕਿਹਾ, ਮੈਂ ਉਦੋਂ ਮੱਥਾ ਟੇਕਣ ਗਿਆ, ਕਹਿੰਦੇ ਜੀ ਮਾਨ ਸਾਹਿਬ ਇੱਕ ਕੰਮ ਕਰ ਦਿਓ, ਜਿਹੜੀਆਂ ਪਾਲਕੀ ਸਾਹਿਬ ਵਾਲੀਆਂ ਬੱਸਾਂ ਨੇ, ਜਿਹਦੇ 'ਚ ਗੁਰੂ ਸਾਹਿਬ ਦੀ ਆਪਾਂ ਸਵਾਰੀ ਲੈ ਕੇ ਜਾਂਦੇ ਆ, ਘਰੇ ਲੈ ਕੇ ਜਾਂਦੇ ਆ, ਅਖੰਡ ਪਾਠ ਸਾਹਿਬ ਕਰਾਉਣਾ ਹੋਵੇ ਜਾਂ ਕਿਤੇ ਲੈ ਕੇ ਜਾਂਦੇ ਆ, ਕਹਿੰਦੇ ਜੀ ਇਹਨਾਂ ਦਾ ਟੈਕਸ ਮਾਫ ਕਰ ਦਿਓ, ਇਹਨਾਂ ਤੇ ਟੈਕਸ ਲੱਗਦਾ ਹੈ। ਮੈਂ ਕਿਹਾ ਜੀ ਇਦੋਂ ਪਹਿਲਾਂ ਕੀਤਾ ਨਹੀਂ ਇਹਨਾਂ ਨੇ? ਕਹਿੰਦੇ ਨਾ ਜੀ। ਮੈਂ ਕਿਹਾ ਜੀ ਮੈਂ ਅਫਸਰ ਬੁਲਾਏ, ਮੈਂ ਕਿਹਾ ਵੀ ਇਹ ਟੈਕਸ ਕਿਉਂ ਲਾਉਂਦੇ ਹੋ ਤੁਸੀਂ ਗੁਰੂ ਸਾਹਿਬ ਦੀ ਸਵਾਰੀ ਜਿਹੜੀ ਬੱਸ ਜਾਂਦੀ ਹੈ? ਕਹਿੰਦੇ ਤਾਂ ਕਿ ਜੀ ਉਹਨੂੰ ਕਮਰਸ਼ੀਅਲ ਨਾ ਵਰਤ ਲੈਣ ਬਾਅਦ ਚ। ਉਹ ਮੈਂ ਕਿਹਾ ਗੱਲ ਸੁਣੋ, ਜਿੱਥੋਂ ਦੀ ਗੁਰੂ ਲੰਘ ਜਾਂਦੇ ਸਾਡੇ, ਅਸੀਂ ਤਾਂ ਉੱਥੇ ਜਲ ਛਿੜਕਦੇ ਹਾਂ। ਅਸੀਂ ਤਾਂ ਜਿਹੜੇ ਕਮਰੇ 'ਚ ਗੁਰੂ ਸਾਹਿਬ ਦਾ ਪ੍ਰਕਾਸ਼ ਹੋਵੇ, ਭਾਵੇਂ ਗੁਰੂ ਸਾਹਿਬ ਨੂੰ ਅਸੀਂ ਸੁੱਖ ਆਸਣ 'ਚ ਲੈ ਜਾਂਦੇ ਜਾਂ ਗੁਰਦੁਆਰਾ ਸਾਹਿਬ ਚਲੇ ਜਾਂਦੇ, ਪਰ ਅਸੀਂ ਤਾਂ ਉਸ ਕਮਰੇ ਨੂੰ ਕਈ ਮਹੀਨਿਆਂ ਤੱਕ ਧੂਫ ਦਿੰਦੇ ਰਹਿੰਦੇ ਹਾਂ, ਨਿਰਮਲ ਕਰਦੇ ਰਹਿੰਦੇ ਹਾਂ। ਓਏ ਉਹ ਬੱਸ 'ਚ ਕੌਣ ਬੈਠੂ? ਤੁਹਾਨੂੰ ਲੱਗਦਾ ਦੁਬਾਰੇ ਸੀਟਾਂ ਲਵਾ ਲੈਣਗੇ ਉਹ? ਤੇ ਉਹ ਬੱਸ ਦੇ ਵਿੱਚ ਬਹਿ ਕੇ ਉਹ ਬੱਸ ਨੂੰ ਵਰਤਣ ਲੱਗ ਜਾਣਗੇ? ਮੈਂ ਕਿਹਾ ਨਾ, ਹੋ ਹੀ ਨਹੀਂ ਸਕਦਾ, ਮਾਫ ਕਰ ਦਿਓ ਸਾਰੇ। ਕਿੰਨੇ ਪੈਸੇ ਬਣੇ? ਸਾਰੇ ਧਰਮਾਂ ਦੇ ਮਾਫ ਕਰਤੇ ਜੀ। ਜੇ ਭਗਵਤ ਗੀਤਾ ਲੈ ਕੇ ਜਾਣੀ ਹੈ, ਕੁਰਾਨ ਸ਼ਰੀਫ ਲੈ ਕੇ ਜਾਣਾ, ਗੁਰੂ ਗ੍ਰੰਥ ਸਾਹਿਬ ਦੀ ਬੀੜ ਲੈ ਕੇ ਜਾਣੀ ਹੈ, ਸਾਰੀਆਂ ਜਿਹੜੀਆਂ ਪਾਲਕੀ ਵਾਲੀਆਂ ਪਵਿੱਤਰ ਗੱਡੀਆਂ, ਉਹਨਾਂ ਦੇ ਸਾਰੇ ਟੈਕਸ ਮਾਫ ਕੀਤੇ, 15 ਲੱਖ ਰੁਪਏ ਸਾਲ ਦਾ। ਕਿਹੜੀ ਗੱਲ ਹੈ ਜੀ? ਇਹ ਪੰਥ ਵਾਲਿਆਂ ਤੋਂ ਆ ਜਿਹੜੇ ਫਿਰਦੇ ਨੇ, ਇਹਨਾਂ ਨੂੰ ਪੁੱਛ ਲਿਓ ਕਿ ਤੁਸੀਂ ਮਾਫ ਕੀਤਾ ਸੀ? ਕਿੰਨੀ ਵਾਰੀ ਸਰਕਾਰ ਆਈ ਹੈ ਤੁਹਾਡੀ? ਮੈਂ ਇਹੋ ਜਿਹੀਆਂ ਗੱਲਾਂ ਦੱਸਦਾ ਨਹੀਂ ਵੀ ਚਲੋ ਯਾਰ ਪੁੰਨ ਦਾ ਕੰਮ ਹੈ, ਇਹਦਾ ਰੌਲਾ ਕਾਹਨੂੰ ਪਾਉਣਾ। ਪਰ ਹੁਣ ਜਦੋਂ ਐਂ ਬੋਲਣਗੇ ਫਿਰ ਮੈਂ ਦੱਸੂਗਾ। ਤਾਂ ਗਿਆਨੀ ਜੀ ਜਵਾਬ ਦੇ ਦੇਣ ਕੱਲ ਨੂੰ ਫਿਰ ਵੀ ਤੁਸੀਂ ਕਿਹਾ ਨਹੀਂ ਸੀ ਮੈਨੂੰ ਤਲਵੰਡੀ ਸਾਬੋ ਵੀ ਆਹ ਕਰ ਦਿਓ ਜੀ, ਇਹਨਾਂ ਨੇ ਤਾਂ ਕੀਤਾ ਨਹੀਂ, ਤੇ ਮੈਂ ਕਰਤਾ, ਤੇ ਹੁਣ ਤੁਸੀਂ ਕਹਿੰਦੇ ਹੋ ਕੰਮ ਨਹੀਂ ਕੀਤਾ ਕੋਈ। ਪਹਿਲੀ ਵਾਰ ਹੋ ਰਿਹਾ ਕਿ ਵਿਧਾਨ ਸਭਾ ਚੰਡੀਗੜ੍ਹ ਚੋਂ ਨਿਕਲ ਕੇ 24 ਨਵੰਬਰ ਨੂੰ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਪੁਰਬ ਮਨਾ ਰਿਹਾ, 24 ਨਵੰਬਰ ਨੂੰ ਵਿਧਾਨ ਸਭਾ ਆਨੰਦਪੁਰ ਸਾਹਿਬ ਚ ਲੱਗੂਗੀ। ਗੁਰੂ ਕੀ ਵਸਾਈ ਹੋਈ ਨਗਰੀ ਦੇ ਵਿੱਚ ਵਿਧਾਨ ਸਭਾ ਲੱਗੂਗੀ, ਉੱਥੇ ਫੈਸਲੇ ਲਵਾਂਗੇ ਵੱਡੇ। ਪਹਿਲੀ ਵਾਰ ਹੋਇਆ ਹਿਸਟਰੀ 'ਚ ਕਿ ਚੰਡੀਗੜ੍ਹੋਂ ਵਿਧਾਨ ਸਭਾ ਚੱਲ ਕੇ ਗੁਰੂ ਦੇ ਚਰਨਾਂ 'ਚ ਜਾ ਰਹੀ ਹੈ। ਕਹਿੰਦੇ ਇਹ ਵੀ ਡਰਾਮਾ ਹੈ। ਲੈ ਦੱਸੋ ਕੀ ਕਰੋਗੇ ਯਾਰ ਇਹਨਾਂ ਦਾ ਤੁਸੀਂ? ਕਿਸੇ ਗੱਲ ਤੇ ਤਾਂ ਖੜ ਜਾਓ ਨਾ, ਇਹ ਤਾਂ ਤੁਸੀਂ ਖੜਾਓਗੇ 11 ਤਰੀਕ ਨੂੰ, ਹੁਣ ਫੇਰ ਖੜ ਜਾਣਗੇ, ਫੇਰ ਖੜ ਜਾਣਗੇ, ਇੰਨਾ ਮੈਨੂੰ ਪਤਾ ਹੈ। ਫਿਰ ਚੁੱਪ ਹੋ ਜਾਣਗੇ, ਫਿਰ ਇਹਨਾਂ ਦਾ ਫੈਸਲਾ ਕਰ ਲੈਣਗੇ, ਛੱਡੋ ਪਰੇ ਯਾਰ, ਨਾ ਬਥੇਰਾ ਝੂਠ ਕਪਾਟ ਬੋਲਿਆ, ਬਥੇਰਾ ਕੂੜ ਕੁਫਰ ਤੋਲਿਆ, ਪਰ ਗੱਲ ਬਣਦੀ ਨਹੀਂ ਯਾਰ। ਲੋਕਾਂ ਨੂੰ ਸਮਝ ਆ ਗਈ, ਇਹਦਾ ਮਤਲਬ ਲੋਕਾਂ ਨੂੰ ਸਮਝ ਆ ਗਈ।
ਤੁਸੀਂ ਸਮਝਦਾਰ ਲੋਕ ਹੋ ਜਿਹੜੇ ਇੱਥੇ ਆਏ ਹੋ। ਤੁਹਾਡਾ ਜਦੋਂ ਘਰੋਂ ਚੱਲੇ ਸੀ ਨਾ, ਪਹਿਲਾ ਕਦਮ ਪੱਟ ਲਿਆ ਸੀ, ਸਮਝ ਲਓ ਤੁਸੀਂ ਉਸੇ ਵੇਲੇ ਹੀ ਸਾਡਾ ਦਿਲ ਜਿੱਤ ਲਿਆ। ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਤੁਸੀਂ ਆਏ, ਅਸੀਂ ਫੁੱਲੇ ਨਾ ਸਮਾਏ। ਤੁਹਾਡਾ ਇੱਥੇ ਤਸ਼ਰੀਫ ਲਿਆਇਆਂ ਨੂੰ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ। ਸੋ ਇਹਨਾਂ ਦਾ ਜਿਹੜਾ ਇਹ ਹੱਥ ਚੱਕੀ ਹੋਈ ਹੈ, ਇਹ ਦਿੱਲੀ ਦੁੱਲੀ ਕਹੀਂ ਬੈਠੇ ਨੇ, ਗੱਪ ਮਾਰੀ ਬੈਠੇ ਉੱਥੇ ਕਿ ਬਸ ਜੀ ਆ ਰਹੇ ਹਾਂ ਆਪਾਂ ਬਸ। ਉਹ ਦਿੱਲੀ ਵਿਚਾਰਾ ਉਹ ਰਾਹੁਲ ਗਾਂਧੀ ਹੈਗਾ, ਉਹਨੂੰ ਵਿਚਾਰੇ ਨੂੰ ਕਿਤੇ ਵੀ ਲਈ ਫਿਰਦੇ ਰਹਿੰਦੇ ਨੇ। ਉਹ ਚਲੋ ਠੀਕ ਹੈ, ਬੰਦਾ ਤਾਂ ਉਹ ਮੈਨੂੰ ਠੀਕ ਲੱਗਦਾ ਉਹ, ਪਰ ਉਹ ਮਤਲਬ ਪਾ ਕੇ ਦੋਨੇ ਜੇਬਾਂ 'ਚ ਹੱਥ ਐਂ ਜੇ ਤੁਰਿਆ ਫਿਰਦਾ ਰਹਿੰਦਾ, ਉਹ ਇੱਧਰ ਉੱਧਰ ਦੇਖਦਾ ਘੱਟ ਹੀ ਹੈ। ਤੇ ਉਹਨੂੰ ਇਹ ਛਾਤਰ ਨੇ, ਉਹਨੂੰ ਬਰਗਲਾ ਲੈਂਦੇ ਨੇ, ਆ ਦੇਖਿਓ ਸਹੀ ਜੀ ਹੁਣ ਕੀ ਹੁੰਦਾ, ਮੈਂ ਚੱਕ ਦਿਆਂਗੇ ਫੱਟੇ। ਉਹਨੂੰ ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਰਿਜ਼ਲਟ ਆਉਂਦਾ, ਕਹਿੰਦਾ ਕਿੰਨਵੇਂ ਨੰਬਰ ਤੇ ਆਇਆ? ਕਹਿੰਦਾ ਚੌਥੇ ਨੰਬਰ ਤੇ ਆਇਆ ਜੀ, ਪਿਛਲੀ ਵਾਰ ਪੰਜਵੇਂ ਤੇ ਸੀ, ਆਪਾਂ ਉੱਪਰ ਨੂੰ ਚੱਲੇ ਹੋਏ ਹਾਂ। ਐਂ ਕਹਿੰਦੇ ਨੇ ਉਹਨੂੰ। ਉਹ ਕਹਿੰਦਾ ਅੱਛਾ ਤੋ ਆਗੇ ਸੇ ਸੁਧਾਰ ਹੋ ਰਹਾ ਹੈ? ਕਹਿੰਦਾ ਹਾਂ ਸੁਧਾਰ ਹੋ ਰਿਹਾ ਜੀ। ਆਹ ਹਾਲਾਤ ਨੇ। ਉਹ ਇੱਕ ਉਹ ਬਾਜਵੇ ਦਾ ਭਾਈ ਫਤਿਹ ਜੰਗ, ਪੰਜਾਬ ਦੇ ਵਿੱਚ ਇੱਕ ਘਰ ਹੈ, ਸਿਰਫ ਇੱਕ ਘਰ ਹੈ ਜਿਹਦੀ ਉੱਪਰਲੀ ਮੰਜ਼ਿਲ ਤੇ ਝੰਡਾ ਹੋਰ ਪਾਰਟੀ ਦਾ, ਥੱਲੜੀ ਮੰਜ਼ਿਲ ਤੇ ਝੰਡਾ ਹੋਰ ਪਾਰਟੀ ਦਾ, ਵਿਚਾਲੇ ਪੌੜੀਆਂ ਨੇ, 20-22 ਪੌੜੀਆਂ ਨੇ ਕਹਿੰਦੇ। ਮੈਂ ਤਾਂ ਕਦੇ ਗਿਆ ਨਹੀਂ, ਰੱਬ ਲੈ ਕੇ ਵੀ ਨਾ ਜਾਵੇ ਇਹੋ ਜਿਹੇ ਘਰ 'ਚ। ਤਾਹਾਂ ਬੀਜੇਪੀ ਦਾ, ਥੱਲੇ ਕਾਂਗਰਸ ਦਾ। ਜੇ ਕਿਤੇ ਉਹ ਥੱਲੇ ਆਉਂਦਾ, ਇਧਰੋਂ ਇਹ ਤਾਹਾਂ ਜਾਂਦਾ, ਵਿਚਾਲੇ ਮਿਲ ਗਏ, ਫਿਰ ਕਿਹੜੀ ਪਾਰਟੀ ਚ ਆਉਣਗੇ ਬਈ? ਉਹ ਕਹੂਗਾ ਤਾਹਾਂ ਆ ਜਾ, ਉਹ ਕਹੂਗਾ ਥੱਲੇ ਆ ਜਾ। ਪੰਜਾਬੀ ਸੁਣ ਲਓ ਇਹਨਾਂ ਦੀ ਹੁਣ। ਉਹ ਕਹਿੰਦਾ ਆ ਜਿਹੜੇ ਕਹਿੰਦਾ aam aadmi party ਦੇ ਧਮੱਕੜ ਨੇ, ਇਹ ਕਹਿੰਦਾ ਐਵੇਂ ਰੌਲਾ ਪਾਈ ਜਾਂਦੇ। ਭਮੱਕੜ ਨਹੀਂ ਕਹਿਣਾ ਹੁੰਦਾ ਭਾਈ ਉਹਨਾਂ ਨੂੰ, ਧਮੱਕੜ ਹੀ ਦੱਸਦੇ ਆ। ਅਸਲ 'ਚ ਹੈਗੇ ਸਹੀ ਨੇ ਉਹ। ਧਮੱਕੜ ਕੌਣ ਹੁੰਦਾ? ਜਿਹੜੇ ਧਮਕਾਂ ਪਾਉਂਦੇ ਨੇ। ਤੁਹਾਡੀ ਧਮਕ ਪੈਂਦੀ ਹੈ ਤਾਂ ਤੁਹਾਨੂੰ ਧਮੱਕੜ ਕਹਿਣ ਲੱਗੇ ਹੋਣੇ। ਦੱਸੋ ਜੀ। ਹੱਲੇ ਪਏ ਨੇ, ਕੰਧਾਂ 'ਚ ਵੱਜਦੇ ਫਿਰਦੇ ਨੇ, ਇੱਕ ਦੂਜੇ ਦੀ ਪਛਾਣ ਨਹੀਂ ਆ ਰਹੀ ਇਹਨਾਂ ਨੂੰ ਵੀ ਕੌਣ ਹੈ, ਕੀ ਕਿਹਾ। ਮੈਨੂੰ ਤਾਂ ਅੱਧਿਆਂ ਦਾ ਮੈਨੂੰ ਨਹੀਂ ਪਤਾ ਕਿਹੜੀ ਪਾਰਟੀ 'ਚ ਅੱਜ ਕੱਲ੍ਹ ਇਹ। ਬਸ ਕਹਿ ਕੇ ਬੋਲ ਪੈਂਦੇ ਨੇ, ਬੋਲ ਕੇ ਚਲੇ ਜਾਂਦੇ ਨੇ ਤੇ ਆਪਦਾ ਆਪਦਾ ਦਾਅ ਲਾਉਂਦੇ ਫਿਰਦੇ ਆ।
आजकल वो एक समुंदर खंगाल रहे हैं, आजकल वो एक समुंदर खंगाल रहे हैं, सुना है कि ਮੇਰੀਆਂ ਕਮੀਆਂ निकाल रहे हैं। जिनके अपने किरदार ਲੀਰੋ ਲੀਰ हैं, वो दूसरों की पगड़ियां उछाल रहे हैं। ਆਪਦੇ ਪੀੜ੍ਹੀ 'ਚ ਸੋਟਾ ਮਾਰ ਕੇ ਦੇਖੋ, ਤੁਹਾਡੇ ਕਿਰਦਾਰ ਕੀ ਨੇ। ਗੱਲ ਗੱਲ ਤੇ ਮੁੱਕਰ ਜਾਂਦੇ ਹੋ ਤੁਸੀਂ, ਗੱਲ ਗੱਲ ਤੇ ਤੁਸੀਂ ਲੱਤਾਂ ਖਿੱਚਣ ਵਾਲੇ ਹੋ। ਕਦੇ ਪੰਜਾਬ ਤੁਹਾਡੇ ਏਜੰਡੇ ਤੇ ਰਿਹਾ ਹੀ ਨਹੀਂ। ਆਪਣੇ ਧੀਆਂ, ਆਪਣੇ ਪੁੱਤ, ਆਪਣੇ ਭਤੀਜੇ, ਆਪਣੇ ਸਾਲੇ, ਆਪਣੇ ਜੀਜੇ, ਬਸ ਇੱਥੇ ਤੁਹਾਡਾ ਖਤਮ ਕੰਮ। ਆਮ ਲੋਕ ਜਿੱਧਰ ਮਰਜ਼ੀ ਜਾਣ, ਕਿਸਮਤ ਤੇ ਛੱਡ ਤੇ। ਸੋ ਤੁਸੀਂ ਪਿੰਡਾਂ ਜਾਣਾ ਹੈ, ਤੁਸੀਂ ਲੋਕਾਂ ਨਾਲ ਆਈ ਕੰਟੈਕਟ ਕਰਨਾ ਹੈ। ਇੱਕ ਗੱਲ ਦੀ ਮੈਂ ਗਰੰਟੀ ਲੈਣਾ, ਤੁਹਾਡੇ ਪਰਿਵਾਰ ਦਾ ਮੁਖੀਆ ਹੋਣ ਦੇ ਨਾਤੇ, ਪੰਜਾਬ ਦੇ ਚੁਣੇ ਹੋਏ ਮੁੱਖ ਮੰਤਰੀ ਹੋਣ ਦੇ ਨਾਤੇ, ਕਿ ਜਦੋਂ ਤੁਸੀਂ ਪਿੰਡ 'ਚ ਕਿਸੇ ਕੋਲ ਜਾਓਗੇ, ਕੰਮਾਂ ਦੀ ਲਿਸਟ ਲੈ ਜਿਓ, ਤੁਹਾਨੂੰ ਅੱਖ ਨੀਵੀਂ ਨਹੀਂ ਕਰਨੀ ਪਊਗੀ ਵੀ ਆਹ ਕੰਮ ਦੇਖ ਲਓ, ਕਰ ਆਹ ਪਏ ਨੇ, ਕਰ ਕੰਮ ਕੀਤੇ ਤੇ ਪੁੱਛ ਲੈ ਕਿਸੇ ਨੂੰ ਪੈਸਾ ਲੱਗਿਆ ਹੋਇਆ ਹੋਰ। ਇਹਨਾਂ ਨੇ ਕਦੇ ਕੀਤੇ ਹੀ ਨਹੀਂ ਤੇ ਨਾ ਹੀ ਆਪਣੇ ਕੀਤੇ ਹੋਏ ਦੇਖੇ ਐ। ਕਹਿ ਹੀ ਨਹੀਂ ਸਕਦੇ, ਇਹ ਕਹਿ ਹੀ ਨਹੀਂ ਸਕਦੇ ਵੀ ਆਹ ਕੰਮ ਵਧੀਆ ਕਰਤਾ। SSF ਬਣਾਈ, ਸੜਕ ਸੁਰੱਖਿਆ ਫੋਰਸ। ਤੁਸੀਂ ਦੇਖੇ ਹੋਣੇ ਸੜਕਾਂ ਤੇ ਖੜੇ ਪੁਲਿਸ ਵਾਲੇ, ਨਵੀਂ ਵਰਦੀ ਆ ਉਹਨਾਂ ਦੇ। 48% ਮੌਤਾਂ ਘਟ ਗਈਆਂ ਸੜਕਾਂ ਤੇ। ਇਹ ਗੱਲ ਮੈਂ ਨਹੀਂ ਕਹੀ, ਗਡਕਰੀ ਨੇ ਕਹੀ ਹੈ ਰਾਜ ਸਭਾ ਦੇ ਵਿੱਚ ਸਵਾਲ ਦਾ ਜਵਾਬ ਦਿੰਦੇ ਹੋਏ। ਕਹਿੰਦਾ ਪੰਜਾਬ ਤੋਂ ਸਿੱਖ ਲਓ, ਪੰਜਾਬ ਵਾਲਿਆਂ ਨੇ ਸੜਕਾਂ ਤੇ ਮੌਤਾਂ ਘਟਾਤੀਆਂ। ਇਹ ਤਾਂ ਗਰੰਟੀ ਨਹੀਂ ਦਿੱਤੀ ਸੀ ਅਸੀਂ। 10 ਲੱਖ ਰੁਪਏ ਦਾ ਸਿਹਤ ਬੀਮਾ ਆਉਣ ਵਾਲੇ ਦਿਨਾਂ ਦੇ ਰਜਿਸਟ੍ਰੇਸ਼ਨ ਚੱਲ ਰਹੀ ਹੈ, ਆਉਣ ਵਾਲੇ ਦਿਨਾਂ 'ਚ 10 ਲੱਖ ਰੁਪਇਆ ਤੁਹਾਡੇ, ਰੱਬ ਨਾ ਕਰੇ ਕੋਈ ਬਿਮਾਰ ਹੋ ਜੇ, ਸਿੱਧਾ ਜਾਓ, ਆਧਾਰ ਕਾਰਡ ਦਿਖਾਓ, ਹਸਪਤਾਲ 'ਚੋਂ ਇਲਾਜ ਕਰਾਓ, ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਸਰਕਾਰ ਕਰੂਗੀ। 10 ਲੱਖ ਰੁਪਏ ਦਾ। ਹਰ ਇੱਕ ਚੀਜ਼ ਬਾਰੇ ਅਸੀਂ ਬਜਟ ਬਣਾ ਕੇ ਚੱਲਦੇ ਹਾਂ। ਇੰਨਾ ਕਰਜ਼ਾ ਛੱਡ ਕੇ ਗਏ ਸੀ, ਫੇਰ ਵੀ ਅਸੀਂ ਕਦੇ ਨੈਗੇਟਿਵਿਟੀ ਨਹੀਂ ਆਉਣ ਦਿੱਤੀ। ਇਹ ਤਾਂ ਹਰ ਵਕਤ ਕਹੀ ਜਾਂਦੇ ਸੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਹੁਣ ਜਦੋਂ ਇਹਨਾਂ ਨੂੰ ਐ ਸੀ ਖਜ਼ਾਨਾ ਖਾਲੀ ਹੈ, ਇਹਨਾਂ ਤੋਂ ਚੱਲਣਾ ਨਹੀਂ, ਅਸੀਂ ਚਲਾ ਲਿਆ। ਹੁਣ ਕਹੀ ਜਾਂਦੇ ਨੇ ਕਰਜ਼ਾ ਕਿਉਂ ਲੈਂਦੇ ਆ, ਇਹ ਫਲਾਨਾ ਕਿਉਂ ਕਰਦੇ ਆ, ਐ ਕਿਵੇਂ ਕਰੀ ਜਾਂਦੇ। ਇਹਨਾਂ ਨੂੰ ਐ ਸੀ ਤਨਖਾਹਾਂ ਨਹੀਂ ਦਿੱਤੀਆਂ ਜਾਣੀਆਂ। ਅਸੀਂ ਵੀ ਭਾਈ ਕੰਮ ਜਾਣਦੇ ਆ, ਸਿੱਖ ਗਏ ਹੁਣ ਤਾਂ, ਨਾਲੇ ਤਜਰਬਾ ਤਾਂ ਫਿਰ ਵਿੱਚ ਰਹਿ ਕੇ ਹੀ ਹੁੰਦਾ ਨਾ। ਅਸੀਂ ਵੀ ਕੰਮ ਸਿੱਖ ਗਏ ਹੁਣ ਕਿ ਪੰਜਾਬ ਨੂੰ ਕਿਵੇਂ ਚਲਾਉਣਾ, ਅਫਸਰਾਂ ਨਾਲ ਕਿਵੇਂ ਗੱਲ ਕਰਨੀ ਹੈ, ਅਫਸਰਾਂ ਨੂੰ ਕਿਹੜੇ ਹੁਕਮ ਦੇਣੇ ਨੇ, ਸਭ ਸਿੱਖ ਗਏ। ਹੁਣ ਇਹੀ ਦੁੱਖ ਹੈ ਇਹਨਾਂ ਨੂੰ ਵੀ ਇਹ ਤਾਂ ਸਿੱਖ ਗਏ। ਸਾਈਕਲ ਹੈ, ਸਾਈਕਲ ਸਿੱਧੇ ਹੀ ਥੋੜੀ ਕਾਠੀ ਤੇ ਚੜ ਜਾਂਦਾ ਕੋਈ। ਪਹਿਲਾਂ ਬੱਚਾ ਕੈਂਚੀ ਸਿੱਖਦਾ ਅੱਧੀ, ਫਿਰ ਹੌਲੀ ਹੌਲੀ ਪੂਰੀ ਕੈਂਚੀ ਤੇ ਆ ਜਾਂਦਾ ਉਹ, ਹੌਲੀ ਹੌਲੀ ਡੰਡੇ ਤੇ ਆ ਜਾਂਦਾ, ਫਿਰ ਕਾਠੀ ਤੇ ਆ ਜਾਂਦਾ, ਪੈਰ ਜੇ ਆਉਣ ਲੱਗ ਜਾਂਦੇ ਆ, ਪੰਜਾ ਜਿਹਾ ਐ ਆਉਣ ਲੱਗ ਜਾਂਦਾ ਉੱਤੋਂ ਦੀ ਪੈਡਲ ਦੇ। ਹੁਣ ਅਸੀਂ ਕਾਠੀ ਤੇ ਬਹਿ ਗਏ, ਪੈਰ ਵੀ ਪੂਰੇ ਆਉਣ ਲੱਗ ਗਏ, ਸਾਈਕਲ ਭਜਾਉਣ ਵੀ ਲੱਗ ਗਏ, ਇਕੱਲਾ ਭਜਾਉਣ ਨਹੀਂ ਲੱਗੇ, ਕੋਈ ਸਵਾਰੀ ਪਿਛਲੇ ਕੈਰੀਅਰ ਤੇ ਬਿਠਾ ਕੇ ਨਾਭੇ ਵੀ ਛੱਡ ਕੇ ਆਉਣ ਲੱਗ ਗਏ। ਕੈਰੀਅਰ ਫੇਰ ਖਾਲੀ ਆ, ਹੁਣ ਹੋਰ ਬਿਠਾਵਾਂਗੇ ਇੱਕ ਅੱਧਾ। ਆਹ ਨਿਕਲੀ ਹੈ ਭੜਾਸ। ਇਹਨੂੰ ਮੈਂ ਕਿਹਾ ਤਾਂ ਨਹੀਂ ਸੀ, ਇਹ ਕਰਾਉਣ ਨੂੰ ਫਿਰਦਾ ਕਿਸੇ ਨੂੰ ਅੰਦਰ ਇਹ। ਕੋਈ ਨਹੀਂ, ਕੋਈ ਨਹੀਂ, ਦੇਖਦੇ ਜਾਓ, ਦੇਖਦੇ ਜਾਓ ਤੁਸੀਂ। ਮੈਂ ਤੁਹਾਨੂੰ ਪਹਿਲਾਂ ਕਹਿਤਾ ਵੀ ਜਿਨ੍ਹਾਂ ਨੇ ਪੰਜਾਬ ਦਾ 1 ਰੁਪਈਏ ਦਾ ਵੀ ਨੁਕਸਾਨ ਕੀਤਾ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ 'ਚ ਡੋਬਿਆ, ਜਿਨ੍ਹਾਂ ਨੇ ਪੰਜਾਬ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਸਾਡੀਆਂ ਭੈਣਾਂ ਦੇ, ਸਾਡੀਆਂ ਧੀਆਂ ਦੇ, ਜਿਨ੍ਹਾਂ ਨੇ ਘਰਾਂ ਦੇ ਵਿੱਚ ਚਿੱਟੇ ਰੰਗ ਦੇ ਸੱਥਰ ਵਿਛਾਏ ਐ, ਉਹਨਾਂ ਤੇ ਕੋਈ ਹਮਦਰਦੀ ਨਹੀਂ, ਕੋਈ ਤਰਸ ਨਹੀਂ। ਬਾਕੀ ਕੰਮ ਕੋਰਟਾਂ ਕਰਨਗੀਆਂ, ਅਸੀਂ ਇਧਰੋਂ ਪੇਸ਼ ਕਰ ਦਾਂਗੇ, ਆ ਲਓ ਜੀ ਸਾਂਭੋ ਸਮਾਨ ਇਹਨਾਂ ਦਾ। ਇਹ ਚੋਰ ਇੰਨਾ ਵੀ ਤੇਜ਼ ਨਹੀਂ ਹੁੰਦਾ, ਕੋਈ ਨਾ ਕੋਈ ਨਿਸ਼ਾਨੀ ਛੱਡ ਜਾਂਦਾ ਹੁੰਦਾ। ਨਿਸ਼ਾਨੀਆਂ ਲੱਭੀ ਜਾਂਦੇ ਆ, ਲੱਭ ਗਈਆਂ ਕਈ। ਕੋਈ ਧਮਕੀ ਨਾ ਸਮਝੇ ਇਹਨੂੰ, ਕਾਨੂੰਨ ਆਪਦੀ ਕਾਰਵਾਈ ਕਰੂਗਾ। ਸੋ ਹੁਣ ਜਦੋਂ ਮੇਰੇ ਵਿਰੁੱਧ ਇਹਨਾਂ ਨੂੰ ਕੁਝ ਲੱਭਦਾ ਹੀ ਨਹੀਂ, ਕਿਸੇ ਵਿਰੁੱਧ ਨਹੀਂ ਲੱਭਦਾ ਕੁਝ, ਫਿਰ ਉਹ ਜਿਵੇਂ ਰੌਲਾ ਪਾਉਣ ਤੇ ਆ ਜਾਂਦੇ, ਜਿਵੇਂ ਕੋਈ ਮਾੜਾ ਭਲਵਾਨ ਹੁੰਦਾ, ਉਹਨੂੰ ਪਤਾ ਹੁੰਦਾ ਮੈਂ ਹਾਰ ਰਿਹਾ ਹੁਣ, ਉਹ ਫਿਰ ਦੂਜੇ ਭਲਵਾਨ ਦੇ ਕੰਨ ਤੇ ਦੰਦੀ ਵੱਢ ਲੈਂਦਾ, ਕਦੇ ਕਦੇ ਘਰੂਟ ਮਾਰ ਦਿੰਦਾ। ਇਹ ਉਹ ਕੰਨਾਂ ਤੇ ਦੰਦੀਆਂ ਵੱਢਣ, ਘਰੂਟ ਮਾਰਨ ਤੇ ਆਏ ਹੋਏ ਨੇ ਹੁਣ। ਕੋਈ ਚਾਰਾ ਨਹੀਂ ਚੱਲ ਰਿਹਾ। ਬਸ 11 ਤਰੀਕ ਨੂੰ, ਉਦੋਂ ਪਹਿਲਾਂ ਤੱਕ ਪ੍ਰਚਾਰ ਪੱਖੋਂ ਅਸੀਂ ਕੋਈ ਕਮੀ ਨਹੀਂ, ਮਿਹਨਤ ਪੱਖੋਂ ਕੋਈ ਕਮੀ ਨਹੀਂ ਛੱਡਣੀ। ਕਹਿੰਦੇ ਕਈ ਵਾਰੀ ਵੀ ਮੁੱਖ ਮੰਤਰੀ ਸਾਹਿਬ ਦੋ ਕੁ ਗੇੜੇ ਲਾ ਦਿਓ ਬਸ। ਮੈਂ ਕਿਹਾ ਦੋ ਕਿਉਂ ਲਾ ਦਈਏ, ਅਸੀਂ ਤਾਂ ਘਰ ਘਰ ਜਾਵਾਂਗੇ। ਲੈ ਪਰਸੋਂ ਨੂੰ ਫੇਰ ਆਉਂ, ਰੋਡ ਸ਼ੋਅ ਕੱਢਾਂਗੇ ਸੰਗਰੂਰ ਵਾਲਾ, ਜਿਵੇਂ ਸੰਗਰੂਰ ਕੱਢਦੇ ਹੁੰਦੇ ਆ ਨਾ, ਮੋਟਰਸਾਈਕਲ ਤੇ ਟਰੈਕਟਰ ਤਿਆਰ ਰੱਖਿਓ, ਪਰਸੋਂ ਨੂੰ ਆਉਂ, ਪਿੰਡਾਂ ਦਾ ਨਾਂ ਸ਼ਾਮ ਤੱਕ ਜਾਂ ਕੱਲ ਤੱਕ ਪਤਾ ਲੱਗ ਜੂਗਾ ਤੁਹਾਨੂੰ। ਸਾਰੇ ਇਲਾਕੇ ਜਾ ਕੇ ਆਵਾਂਗੇ, ਸਾਰੇ ਇਲਾਕੇ ਜਾ ਕੇ ਆਵਾਂਗੇ, ਪਿੰਡ ਕੱਢਾਂਗੇ। ਆਪਣੇ ਪਿੰਡ ਨੇ ਬਈ, ਪੰਜਾਬ ਦੇ ਪਿੰਡ ਨੇ। ਅੱਜ ਬਹੁਤ ਸਾਰੇ ਲੋਕ ਨਹੀਂ ਆ ਸਕੇ ਜਾਂ ਰੈਲੀਆਂ ਤੇ ਸ਼ਹਿਰ 'ਚ ਨਹੀਂ ਆ ਸਕਦੇ ਉਹ, ਜਾਂ ਜੇ ਆਪਾਂ ਕਿਤੇ ਹੋਰ ਰੈਲੀ ਕਰਦੇ ਹਾਂ, ਕਈ ਵਾਰੀ ਕੰਮ ਤੇ ਗਏ ਹੁੰਦੇ ਆ, ਜੇ ਆਪਾਂ ਉਹਨਾਂ ਦੇ ਪਿੰਡ ਜਾਈਏ ਤਾਂ ਉਹ ਮਿਲ ਵੀ ਲੈਣਗੇ, ਵਿਚਾਰ ਵੀ ਪਤਾ ਲੱਗ ਜੂਗਾ।
26 ਤਰੀਕ ਨੂੰ ਫੇਰ ਆ ਰਹੇ ਹਾਂ। ਅਸੀਂ ਨਹੀਂ, ਜਿੰਨਾ ਚਿਰ ਰੀਬਨ 'ਚ ਨਹੀਂ ਵੱਜਦੇ, ਅਸੀਂ ਨਹੀਂ ਪਿੱਛੇ ਮੁੜ ਕੇ ਦੇਖਦੇ। ਇਹ ਕੰਮ ਕੈਮਰਿਆਂ ਦਾ ਹੁੰਦਾ ਹੈ ਵੀ ਕੌਣ ਪਹਿਲੇ ਨੰਬਰ ਤੇ ਆਇਆ ਹੈ। ਇਹ ਕੰਮ ਤਾਂ ਹੁਣ ਮਸ਼ੀਨਾਂ ਦੱਸਣਗੀਆਂ 14 ਤਰੀਕ ਨੂੰ। ਬਸ ਇੱਕ ਗੱਲ ਹੈ, ਜੇ ਤੁਹਾਨੂੰ ਲੱਗਿਆ, ਕਿਸੇ ਦਿਲ ਦੇ ਕੋਨੇ ਨੂੰ ਇਹ ਲੱਗਿਆ ਕਿ ਯਾਰ ਭਗਵੰਤ ਮਾਨ ਸਾਡੀਆਂ ਹੀ ਗੱਲਾਂ ਕਰਦਾ, ਯਾਰ ਸਾਡੇ ਚੁੱਲ੍ਹਿਆਂ ਦੀਆਂ ਹੀ ਗੱਲਾਂ ਕਰਦਾ, ਸਾਡੇ ਵਰਗਾ ਹੀ ਹੈ, ਕੋਈ ਫਰਕ ਨਹੀਂ ਪਿਆ, ਪਹਿਲਾਂ ਵੀ ਐਂ ਸੀ, ਹੁਣ ਵੀ ਐਂ ਆ, ਕੋਈ ਫੂੰ ਫਾਂ ਨਹੀਂ, ਕੋਈ ਹੰਕਾਰ ਨਹੀਂ। ਜੇ ਤੁਹਾਨੂੰ ਲੱਗਦਾ ਹੈ ਕਿ ਹਾਂ ਯਾਰ ਸਾਡੇ ਜਵਾਕਾਂ ਬਾਰੇ ਸੋਚਦਾ ਹੈ ਜਾਂ ਸਾਡੀ ਪੀੜ੍ਹੀ ਬਾਰੇ ਸੋਚਦਾ ਹੈ, ਸਾਨੂੰ ਗਾਹਾਂ ਕਿਸੇ ਹੋਰ ਤਰੱਕੀ ਵਾਲੀ ਦੁਨੀਆ 'ਚ ਲੈ ਕੇ ਜਾਣਾ ਚਾਹੁੰਦਾ, ਸਾਨੂੰ ਨਫ਼ਰਤਾਂ ਧਰਮਾਂ ਦੀਆਂ ਲੜਾਈਆਂ 'ਚੋਂ ਕੱਢ ਕੇ ਇਹ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਚਾਹੁੰਦਾ ਹੈ।